ਆਪਣਾ ਕੀ ਕਾ- ਕੀ ਗੱਲ ਕੀ ਹੋਈ ਮਾੜਾ ਦੱਸੋ।
ਰੂਪ ਲਾਲ। ਗੱਲ ਦਾ ਨਹੀਂ ਮੈਨੂੰ ਪਤਾ ਜੀ, ਮੈਂ ਤਾਂ ਘਰ ਹੀ ਬੈਠਾ ਸੀ।
ਅੱਛਾ ਜੀ।
ਮੈਂ ਤਾਂ ਖਬਰਾਂ ਸੁਣ ਰਿਹਾ ਸੀ ਟੀ ਵੀ।
ਜਿਨ੍ਹਾਂ ਦੇ ਗੋਲੀ ਵੱਜੀ ਹੈ, ਕੌਣ ਹੈ ਉਹ?
ਮੇਰਾ ਲੜਕਾ।
ਤੁਹਾਡੇ ਬੇਟੇ ਹੈ। ਕੀ ਨਾਮ ਹੈ ਉਹਨਾਂ ਦਾ?
ਧੀਰਜ ਕੁਮਾਰ।
ਠੀਕ। ਕਿਹਨਾਂ ਵੱਲੋਂ ਜਿਹੜੀ ਆ ਫਾਇਰਿੰਗ ਕੀਤੀ ਗਈ ਹੈ, ਕੁਝ ਪਤਾ ਲੱਗਿਆ ਜੀ?
ਫਾਇਰਿੰਗ ਆਕਾਸ਼ ਉਹਨਾਂ ਵੱਲੋਂ ਕੀਤੀ ਗਈ।
ਕੋਈ ਪੁਰਾਣੀ ਰੰਜਿਸ਼ ਵਗੈਰਾ ਸੀ ਜਾਂ ਕੀ?
ਇਹ ਤਾਂ ਇਹਨਾਂ ਨੂੰ ਪਤਾ ਹੋਊਗਾ, ਮੈਨੂੰ ਤਾਂ ਕੋਈ ਪਤਾ ਨਹੀਂ, ਮੈਂ ਤਾਂ ਘਰ ਹੀ ਬੈਠਾ ਸੀ।
ਨਹੀਂ ਜੇ ਜੇ ਤੁਸੀਂ ਆਕਾਸ਼ ਕਹਿ ਰਹੇ ਹੋ, ਕਿੱਥੇ ਦੇ ਰਹਿਣ ਵਾਲੇ ਆ ਜੀ ਉਹ?
ਉਹ ਲਾਗੇ ਹੀ ਆ ਉਹਨਾਂ ਦਾ ਘਰ, ਨਾਲ ਦੇ ਮੁਹੱਲੇ 'ਚ ਹੀ ਆ।
ਅੱਛਾ, ਲਾਗੇ। ਅੱਛਾ ਜੀ, ਕੋਈ ਰੰਜਿਸ਼ ਵਗੈਰਾ ਸੀ ਜਾਂ ਕੁਛ ਇੱਦਾਂ ਦਾ ਸੀਗਾ ਜਾਂ ਕੁਛ?
ਉਹ ਹੁਣੇ ਪਿਛਲੇ ਲੜਾਈ ਚੱਲ ਚੱਲਦੇ ਇਹਨਾਂ ਨਿਆਣਿਆਂ ਦੀ।
ਅੱਛਾ, ਲੜਾਈ ਚੱਲਦੀ, ਮਤਲਬ ਕਿ ਰੰਜਿਸ਼ ਸੀਗੀ ਪੁਰਾਣੀ, ਹੈ ਨਾ?
ਪਹਿਲਾਂ ਹੋਈ ਸੀ ਲੋਕਡਾਊਨ 'ਚ ਕਿਤੇ।
ਉਸ ਤੋਂ ਉਸ ਤੋਂ ਬਾਅਦ ਤੁਸੀਂ ਹਸਪਤਾਲ ਲੈ ਕੇ ਆਏ, ਕੀ ਕਿਹਾ ਜਾ ਰਿਹਾ ਡਾਕਟਰਾਂ ਵੱਲੋਂ ਹੁਣ, ਕੀ ਕਿਹੋ ਜਿਹੇ ਹਾਲਾਤ?
ਅੱਛਾ।
ਆਈ ਸੀ ਯੂ ਲੈ ਕੇ ਗਏ।
ਹੂੰ, ਹਾਲਾਤ ਕੀ ਨੇ ਉਹਦੇ ਤੁਹਾਡੇ?
ਠੀਕ ਹੈ, ਬੋਲਦਾ ਚੱਲਦਾ ਵਾ ਮੁੰਡਾ।
ਬੈਠ। ਅੱਛਾ ਜੀ, ਓਕੇ। ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ, ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਵੀ ਸਾਥ ਦੇ ਰਹੀ ਹੈ ਪੂਰਾ।
ਹੂੰ।
ਪੂਰਾ ਸਾਥ ਦੇ ਰਹੇ।
ਜੀ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਨਹੀਂ, ਦੇਖਿਆ ਹੀ ਕੋਈ ਨਹੀਂ, ਤੇ ਲੈ ਕੇ ਦੌੜ ਕੇ ਤੇ ਆ ਗਏ, ਉਦਾਂ ਹੀ ਚੱਪਲਾਂ ਪਾਈਆਂ, ਦੌੜ ਆਏ ਉਦਾਂ ਹੀ।
ਅੱਛਾ, ਇਕੱਲੇ ਸੀ, ਕਿਤੇ ਜਾ ਰਹੇ ਸੀਗੇ ਕਿ ਘਰ ਦੇ ਬਾਹਰ ਖੜ੍ਹੇ ਸੀ ਜਾਂ ਕੁਛ?
ਠੀਕ।
ਨਹੀਂ, ਘਰ ਦੇ ਬਾਹਰ ਹੀ ਸੀ ਖੜੇ ਉੱਥੇ।
ਅੱਛਾ ਜੀ, ਕਿੰਨੇ ਕਿੰਨੇ ਕੁ ਵਿਅਕਤੀ ਆਏ ਸੀਗੇ ਜੀ?
ਇੱਕ ਬੁਲਟ ਤੇ ਆਏ ਮੋਟਰਸਾਈਕਲ ਤੇ ਦੋ ਜਣੇ, ਕੋਈ ਸਕਾਰਪੀਓ ਗੱਡੀ ਵੀ ਸੀ ਮਗਰ ਖੜੀ ਕੋਈ।
ਅੱਛਾ ਜੀ। ਅੱਛਾ, ਮਤਲਬ ਕਿ ਗ- ਨੰਬਰ ਵਗੈਰਾ ਕੋਈ ਉਹ ਪਤਾ ਲੱਗਾ, ਗੱਡੀ ਨੰਬਰ ਜਾਂ ਮੋਟਰਸਾਈਕਲ?
ਨਹੀਂ।
ਇੱਕ ਤਨੂ ਨਾਂ ਦਾ ਲੜਕਾ ਆ, ਜਿਹਦੇ ਅੱਜ ਫਤਿਹ ਗੈਂਗ ਦੇ ਨਾਲ ਰਿਲੇਟਡ ਹੈਗਾ ਹੈ, ਜਿਹਦੇ ਗੁੱਜਰ ਗੈਂਗ ਨੇ, ਅਹ, ਬਦਮਾਸ਼ ਕਹੂੰਗਾ ਮੈਂ, ਨਾਟ ਗੈਂਗ, ਕੋਈ ਬਦਮਾਸ਼ ਨੇ ਗੋਲੀਆਂ ਚਲਾਈਆਂ, ਜਿਹਦੇ ਵਿੱਚ ਇੰਜਰਡ ਹੈਗਾ, ਹਸਪੀਟਲ ਆਏ ਸੀਗੇ। ਦੇਖਿਆ ਹੁਣ ਇਸ ਟਾਈਮ ਬੰਦੇ ਹੀ ਆਪਰੇਸ਼ਨ ਥੀਏਟਰ ਦੇ ਵਿੱਚ ਹੈਗਾ ਹੈ।
ਸਰ, ਕਾਰਨ ਕੀ ਹੈ ਕਿ
ਕਾਰਨ ਕੀ ਸਰ, ਪਤਾ ਲੱਗਾ ਕੁਛ?
ਕੋਈ ਪੁਰਾਣੀ ਇਹਨਾਂ ਦੀ ਦ- ਰੰਜਿਸ਼ ਚੱਲ ਰਹੀ ਹੈ।
ਕਿਉਂ ਗੋਲੀਆਂ ਮਾਰ? ਜੀ, ਇਹ ਸਰ, ਇਹ ਕਿੱਥੇ ਮਾਰੀਆਂ ਗਈਆਂ, ਕਿਹੜੀ ਜਗ੍ਹਾ ਤੇ?
ਫਿਲਹਾਲ ਤਾਂ ਉਹਦੇ ਪੇਟ 'ਚ ਹੈਗੀ ਹੈ ਤੇ ਲੱਕ ਤੇ ਹੈ।
ਜੀ, ਕਿਹੜੀ ਜਗ੍ਹਾ ਤੇ ਗੋਲੀਆਂ?
ਇਹ ਕਿਹੜੀ ਜਗ੍ਹਾ ਝਗੜਾ ਹੋਇਆ ਸਰ?
ਇਹ ਅਹ, ਰਾਜਨਗਰ ਦੇ ਨਾਲ।
ਕੁੱਲ ਕਿੰਨੇ ਕੁ ਗੋਲੀਆਂ ਸਰ ਲੱਗੀਆਂ ਵਾ?
ਅਹ, ਹੁਣ ਤੱਕ ਤਾਂ ਤਿੰਨ ਦੱਸਿਆ ਹੈ।
ਅੱਛਾ, ਕਿੰਨ
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜੋ ਬਣਦੀ ਕਾਰਵਾਈ ਕਰਾਂਗੇ ਔਰ ਸਖਤੀ ਵਾਲੀ ਕਾਰਵਾਈ ਕਰਾਂਗੇ।
ਸਰ, ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਸਰ ਕੁਝ?
ਹਲਾ ਹਲਾ।
ਫਿਲਹਾਲ ਅਸੀਂ ਸਾਡੀ ਟੀਮਾਂ ਅਹ, ਦੇਖ ਰਹੀਆਂ ਨੇ ਸਾਰਾ ਕੁਝ।
ਇਹਨਾਂ ਦੇ ਕੋਈ ਆਪਸ 'ਚ ਪਹਿਲਾਂ ਵੀ ਦੋ ਕੁਛ ਦਿਨ ਪਹਿਲਾਂ ਲੜਾਈ ਹੋਈ ਸੀ ਦੋ ਜਣਾਂ ਦੀ?
ਉਹ ਨੋਟ 'ਚ ਨਹੀਂ ਆਇਆ, ਦੇਖਦੇ ਹਾਂ, ਵੈਰੀਫਾਈ ਕਰਦੇ ਹਾਂ।
ਠੀਕ ਠੀਕ।